ਵੀਰੇ, ਤੂੰ rakhri ਬਣਾ ਮੇਰੇ ਤੋਂ। ਲੈ ਵੀਰੇ, ਕਰ ਹੱਥ।
ਐ ਫਿਰ ਬਣਾ ਲੇਗਾ rakhri? ਇਸੇ ਨੂੰ ਵਸਾ ਲਾ ਫਿਰ, ਮੈਂ ਤਾਂ ਬਾਗੀ ਜਾਨੀ ਆ।
ਭਾਬੀ, ਆਹ ਤੂੰ ਕਿਵੇਂ ਗੱਲ ਕਰ ਰਹੀ ਆ? ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲ।
ਨੀ ਚੱਲ, ਪਤਾ ਮੈਨੂੰ ਮੈਂ ਕੀ ਬੋਲਦੀ ਆ, ਮੇਰਾ ਹੋਸ਼ ਹਵਾਸ 'ਚ ਹੀ ਬੋਲਦੀ ਆ ਮੈਂ। ਜਾਂ ਤਾਂ ਉਹ ਰਹਿੰਦੀ ਇੱਥੇ ਫਿਰ, ਜਾਂ ਮੈਨੂੰ ਰੱਖ ਲੈਂਦੇ। ਇਹ ਗੱਲ ਹੈਗੀ ਕੋਈ?
ਸਹੀ ਕਿਹਾ ਕਿਸੇ ਨੇ, ਕਹਿੰਦੇ ਮਾਵਾਂ ਨਾਲ ਹੀ ਨਾ ਧੀਆਂ ਦੇ ਪੇਕੇ ਹੁੰਦੇ ਨੇ। ਪਰ ਹੁਣ ਜਦ ਮੇਰੀ ਮਾਂ ਹੀ ਨਹੀਂ ਰਹੀ, ਹੋਰ ਇੱਥੇ ਮੈਨੂੰ ਕੌਣ ਆ ਸਮਝਣ ਵਾਲਾ? ਵੀਰੇ, ਭਾਬੀ।
ਹੋਰ ਕਿਵੇਂ ਪ੍ਰਵੀਨ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ?
ਬਸ ਵਧੀਆ।
ਬਹਿ ਜਾ। ਪਾਣੀ ਲਿਆਵਾਂ ਪਹਿਲਾਂ?
ਲੈ ਆਓ ਭਾਬੀ।
ਹੁਣ ਤਾਂ ਮੈਂ ਕਿਹਾ ਉਧਰ ਪੀ ਕੇ ਹੀ ਹੋਵੇਂਗੀ।
ਭਾਬੀ ਨੂੰ ਕੀ ਹੋ ਗਿਆ ਵੀਰੇ, ਐਵੇਂ ਦੀ ਕਿਉਂ ਗੱਲ ਕਰ ਰਹੀ ਹੋ? ਉਧਰ ਕਿੱਧਰ ਦਾ ਕੀ ਮਤਲਬ?
ਉਹ ਕੁਛ ਨਹੀਂ ਭੈਣੇ, ਉਹ ਤਾਂ ਐਵੇਂ ਹੀ ਕਹਿ ਰਹੀ ਹੋਣੀ ਆ। ਹੋਰ ਵਧੀਆ ਪਹੁੰਚ ਗਈ ਭੈਣੇ?
ਹਾਂ ਵੀਰੇ, ਮੈਂ ਤਾਂ ਵਧੀਆ ਠੀਕ ਠਾਕ ਆ ਗਈ।
ਚਲੋ ਵਧੀਆ ਗੱਲ ਹੈ।
ਮੈਂ ਸੋਚਿਆ ਵੀ ਰੱਖੜੀਆਂ ਆ ਗਈਆਂ, ਚੱਲ ਕਿਉਂ ਨਾ ਵੀਰੇ ਦੇ rakhri ਬੰਨ੍ਹ ਆਵਾਂ।
ਚਲੋ ਵਧੀਆ ਕੀਤਾ ਤੂੰ ਭੈਣੇ। ਹੋਰ ਪ੍ਰਾਹੁਣਾ ਕਿਵੇਂ ਆ ਭੈਣੇ?
ਹਾਂ। ਪ੍ਰਾਹੁਣਾ ਵੀ ਵਧੀਆ।
ਹੋਰ ਭੈਣੇ, ਘਰ ਸੁੱਖ ਸ਼ਾਂਤ ਹੈ?
ਲੈ ਪ੍ਰਵੀਨ।
ਹਾਂ ਹਾਂ ਵੀਰੇ।
ਲੈ ਤੁਸੀਂ ਇਹਦੇ ਤੇ ਬੈਠ ਜਾਓ।
ਭਾਬੀ, ਆ ਡੱਬੇ ਸਾਂਭ ਲਓ।
ਇਹਨੂੰ ਕੀ ਸੀ ਪ੍ਰਵੀਨ, ਉਧਰ ਗਈ ਤਾਂ ਹੈਗੀ ਸੀ, ਉਧਰ ਦੇ ਆਉਂਦੀ।
ਭਾਬੀ, ਕਿਵੇਂ ਦੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਨਾ ਜਦੋਂ ਤੂੰ ਇੱਥੋਂ ਲੰਘ ਕੇ ਗਈ ਆ, ਪਹਿਲਾਂ ਉਹਨਾਂ ਦਾ ਘਰ ਆਉਂਦਾ ਕਿ ਆਪਣਾ ਘਰ ਆਉਂਦਾ ਗਾ?
ਭਾਬੀ, ਤੂੰ ਤਾਂ ਐ ਗੱਲ ਕਰਦੀ ਹੈ ਜਿਵੇਂ ਮੈਂ ਸਿੱਧੀ ਇਧਰੋਂ ਲੰਘ ਗਈ ਹੋਵਾਂ। ਉਹ ਤਾਂ ਊਂ ਬਾਗੀ ਸੀਗੀ ਉਧਰ। ਮੈਂ ਕੀ ਗੱਲ, ਮੇਰਾ ਹੱਕ ਨਹੀਂ ਬਣਦਾ ਹੈਗਾ? ਉਹ ਵੀ ਮੇਰਾ ਭਰਾ ਤੇ ਇਹ ਵੀ ਮੇਰਾ ਭਰਾ ਹੈਗਾ।
ਹੱਕ ਤਾਂ ਬਣਦਾ ਪ੍ਰਵੀਨ, ਪਰ ਪਹਿਲਾਂ ਸਾਡਾ ਘਰ ਆਉਂਦਾ, ਤੂੰ ਸਾਡੇ ਆਇਆ ਕਰ ਪਹਿਲਾਂ।
ਭਾਬੀ, ਇਹ ਤਾਂ ਨਾ ਸੋਚਣ ਸਮਝਣ ਦਾ ਨਜ਼ਰੀਆ ਹੈਗਾ, ਤੇ ਜਿੰਨੀ ਮਰਜ਼ੀ ਗੱਲ ਨੂੰ ਵਧਾਈ ਚੱਲੋ।
ਨਹੀਂ।
ਮੈਂ ਤਾਂ ਇੰਨੇ ਚਾਅ ਨਾਲ ਆਈ ਸੀਗੀ, ਕੋਈ ਨਹੀਂ ਵੀ ਵੀਰੇ ਦੇ rakhri ਬੰਨ੍ਹ ਆਉਂਗੀ। ਅੱਗੇ ਭਾਬੀ ਤੂੰ ਹੋਰੇ ਗੱਲਾਂ ਲੈ ਕੇ ਬੈਠ ਗਈ, ਦੱਸ।
ਨਹੀਂ ਭੈਣੇ, ਤੇਰਾ ਹੱਕ ਬਣਦਾ ਸੀ ਇੱਧਰ ਆਉਣ ਦਾ ਪਹਿਲਾਂ।
ਵੀਰੇ, ਤੁਸੀਂ ਇੰਨਾ ਕਾਹਤੇ ਗੁੱਸੇ ਕਰਦੇ ਹੋਗੇ? ਫਿਰ ਕੀ ਹੋ ਗਿਆ, ਲੈ ਮੈਂ ਹੁਣ ਆ ਗਈ। ਹੁਣ ਪਹਿਲਾਂ rakhri ਤੁਹਾਡੇ ਕੋਲ ਹੀ ਲੈ ਕੇ ਆਈ ਆਂ, ਮੈਂ ਸੋਚਿਆ ਉਧਰ ਜਾ rakhri ਲੈ ਕੇ ਬਾਅਦ ਚ ਵਗ ਜਾਊਂਗੀ।
ਚੱਲ ਠੀਕ ਹੈ ਭੈਣੇ, ਬੰਨ ਦੇ rakhri ਫਿਰ।
ਲੈ ਅਕੇ rakhri ਬੰਨ੍ਹਦੇ, ਹੁਣ ਚਾਹ ਪਾਣੀ ਤੇ ਪੀ ਲੈਣ ਦੋ। ਉਧਰ ਡੱਕ ਗਈ ਆ ਭਾਬੀ ਨੇ, ਵੱਡੀ ਨੇ ਦੁੱਧ ਪਿਲਾਇਆ ਹੋਣਾਗਾ ਗਰਮ ਕਰ ਕਰਕੇ।
ਚੱਲ ਜਾ, ਭੈਣ ਵਾਸਤੇ ਚਾਹ ਪਾਣੀ ਲੈ ਆ।
ਹਾਂ, ਨਹੀਂ ਨਹੀਂ ਵੀਰੇ, ਕੋਈ ਗੱਲ ਨਹੀਂ। ਭਾਬੀ, ਮੈਨੂੰ ਕਾਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ।
ਲੈ ਭੈਣੇ, ਤੂੰ ਤਾਂ ਗੁੱਸਾ ਹੀ ਕਰ ਗਈ, ਅਸੀਂ ਤਾਂ ਮਜ਼ਾਕ ਕਰਦੇ ਸੀ।
ਵੀਰੇ, ਇਹ ਗੱਲਾਂ ਨਾ ਮਜ਼ਾਕ ਵਾਲੀਆਂ ਨਹੀਂ ਹੁੰਦੀਆਂ ਜਿਹੜੀਆਂ ਤੁਸੀਂ ਕਰ ਰਹੇ ਹੋਗੇ।
ਚੱਲ ਭੈਣੇ, ਗੁੱਸਾ ਛੱਡ, ਪਾਣੀ ਪੀ, ਠੰਡੀ ਹੋ ਜਾ। ਨਾਲੇ ਇਹਨੂੰ ਅੰਦਰ ਆਖਿਆ ਪਾਣੀ ਲਿਆ।
ਚੱਲ ਮੇਰੀ ਗੱਲ ਸੁਣ, ਮੈਂ ਨਾ ਚਾਹ ਧਰ ਕੇ ਆਉਣੀ ਹੈਗੀ, ਚਾਹ ਪੀ ਲੈ ਤੂੰ, ਬੰਨ ਦੇ ਆਪਦੇ ਭਰਾ ਦੇ rakhri ਫਿਰ।
ਭਾਬੀ, ਤੂੰ ਮੇਰੇ ਲਵੇ ਨਾ ਬੈਠ ਕੇ ਉਂਝ ਹੀ ਦੁੱਖ ਸੁੱਖ ਦੀਆਂ ਗੱਲਾਂ ਬਾਤਾਂ ਕਰ ਲੈ। ਕੋਈ ਨਹੀਂ, ਚਾਹ ਤਾਂ ਮੈंने ਪੀ ਲਈ।
ਚੱਲ ਪ੍ਰਵੀਨ, ਤੂੰ ਬੈਠ 2 ਮਿੰਟ, ਠੀਕ ਆ? ਤੁਸੀਂ ਮਾੜਾ ਜਿਹਾ ਉਰੇ ਆਇਓ।
ਚਲੋ।
ਲੈ ਦੱਸ, ਆ ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਤਾਂ ਇੱਥੇ ਇੰਨੇ ਚਾਅ ਨਾਲ ਆਈ ਸੀਗੀ, ਪਰ ਆਪ ਇਹਦੇ ਪਤਾ ਨਹੀਂ ਦਿਮਾਗ 'ਚ ਕੀ ਤਾਂ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇਹ ਵੀ ਸਹੀ ਕਹਿੰਦੇ ਸੀਗੇ ਵੀ ਕੀ ਕਰੇਂਗੀ ਉੱਥੇ ਜਾ ਕੇ। ਮੈਂ ਹੀ ਉਹੀ ਜਿੱਦੇ ਕਰਕੇ ਬੈਠ ਗਈ ਵੀ ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਬੈਠੋ 2 ਮਿੰਟ।
ਹਾਂ, ਦੱਸ।
ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਂ ਕਿਹਾ ਪ੍ਰਵੀਨ ਹੁਣ ਆਪਣੇ ਘਰੇ ਆਪ ਆ ਗਈ, ਹੁਣ ਤੁਸੀਂ ਜ਼ਮੀਨ ਦੀ ਤੇ ਘਰ ਦੀ ਗੱਲ ਛੇੜੋ ਵੀ ਸਾਨੂੰ ਜਗ੍ਹਾ ਕਿੰਨੀ ਦਿੰਦੇ ਹੋ ਵੰਡ ਕੇ ਤੇ ਜ਼ਮੀਨ ਕਦੋਂ ਸਾਡੇ ਨਾਲ ਲਵਾਉਣੀ।
ਉਹ ਕੋਈ ਨਾ, ਕਰ ਲਾਂਗੇ, ਤੂੰ ਐਵੇਂ ਟੈਨਸ਼ਨ ਲਈ ਰੱਖਣੀ ਐ।
ਲੈ ਮੈਨੂੰ ਕਹਿਣਾ ਤੁਸੀਂ ਵੀ ਟੈਨਸ਼ਨ ਨਾ ਲੈ, ਟੈਨਸ਼ਨ ਨਾ ਕਰਾਂ ਹੋਰ ਕੀ ਕਰਾਂ? ਆਹ ਦੇਖ ਲਓ, ਆਹ ਚੱਕ ਲਈ ਆਪਣੇ ਘਰੇ ਸੜੇ ਹੋਏ ਦੋ ਡੱਬੇ, ਉਧਰ ਪਤਾ ਨੀ ਕੀ ਕੁਛ ਲੈ ਕੇ ਗਈ ਹੋਣੀ ਹੈਗੀ। ਨਾ ਉਹਨੂੰ ਐ ਨਹੀਂ ਸੀ ਪਤਾ ਹੈਗਾ ਵੀ ਮੈਂ ਆਪਦੇ ਪਹਿਲਾਂ ਛੋਟੇ ਭਰਾ ਕੰਨੀ ਜਾਵਾਂ, ਬਾਅਦ ਚ ਵਗ ਜੂੰਗੀ ਉਧਰ ਮੈਂ।
ਚੱਲ ਬਾਗੀ ਹੋਣੀ ਆ, ਕੀ ਕੁਛ ਡੱਬੇ ਹੀ ਲੈ ਗਈ ਹੋਣੀ ਆ, ਹੋਰ ਕੀ ਲੈ ਕੇ ਜਾਣਾ ਉਹਨੇ?
ਆਹ ਤੁਹਾਡੀਆਂ ਆਹ ਗੱਲਾਂ ਨੀ ਮੁੱਕਦੀਆਂ ਹੈਗੀਆਂ, ਡੱਬੇ ਹੀ ਲੈ ਕੇ ਗਈ ਹੋਣੀ ਆ। ਕਿੱਥੇ ਤੁਸੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਆਪਣੇ ਘਰੇ ਪਹਿਲਾਂ ਆ, ਹੈਂ? ਤੁਹਾਡਾ ਹੱਕ ਨਹੀਂ ਬਣਦਾ ਕੋਈ ਗੱਲ ਕਹਿਣ ਦਾ?
ਚੱਲ ਕੋਈ ਨਾ, ਫਿਰ ਵੀ ਉਹ ਵੀ ਭਾਈ ਆ, ਜੇ ਚਲੇ ਗਏ ਤਾਂ ਕੁਛ ਨਹੀਂ ਹੁੰਦਾ।
ਹਾਂ ਹਾਂ, ਬਸ ਆਹੀ ਗੱਲ ਰੱਖੀ, ਚੱਲ ਕੋਈ ਨਾ, ਚੱਲ ਕੋਈ ਨਾ, ਅੱਗੇ ਹੋਰ ਨਾ ਕੁਛ ਕਹੀਂ ਤੂੰ।
ਹੋਰ ਕੀ ਕਵਾਂ?
ਜੇ ਮੇਰਾ ਜੀ ਕਰਦਾ ਨਾ, ਮੈਂ ਤਾਂ ਤੁਹਾਡੇ ਮੂੰਹ ਨੂੰ ਚੁੱਪ ਕਰ ਗਈ, ਘਰੋਂ ਕਿਹੜਾ ਨੂੰ ਬਾਂਹ ਫੜ ਕੇ ਨਾ ਕੱਢ ਦਿੰਦੀ। ਪਤਾ ਮੈਨੂੰ ਕਿੰਨਾ ਗੁੱਸਾ ਚੜ ਰਿਹਾ ਗਾ।
ਆਈ ਨਹੀਂ ਹੁੰਦਾ ਹੈਗਾ, ਤੂੰ ਵੀ ਪਤਾ ਨਹੀਂ ਕੀ ਕੁਛ ਬੋਲਦੀ ਐ।
ਹੋਰ ਕੀ ਕਰਾਂ ਮੈਂ, ਮੈਨੂੰ ਦੱਸੋ ਤਾਂ ਸਹੀ। ਕਹਿ ਵੀ ਸਕਦੇ ਹੋ ਤੁਸੀਂ ਉਹਨੂੰ, ਹੁਣ ਗੱਲ ਛੇੜੋ ਤੁਸੀਂ ਆਪ ਵੀ ਭਾਈ ਪ੍ਰਵੀਨ, ਜਿਹੜਾ ਸਾਡਾ ਹੱਕ ਬਣਦਾ ਸਾਨੂੰ ਦਵਾ ਕੇ ਜਾ, ਠੀਕ ਆ? ਨਾ ਜਾਣੇ ਉਹਨਾਂ ਦੇ ਸਾਰਾ ਕੁਛ ਨਾਂ ਲਵਾਤਾ, ਘਰ ਵੀ ਉਹਨਾਂ ਦੇ ਨਾਂ, ਜ਼ਮੀਨ ਵੀ ਸਾਰਾ ਕੁਛ ਉਹਨਾਂ ਦੇ ਨਾਂ, ਫਿਰ ਕੀ ਕਰਾਂਗੇ ਆਪਾਂ?
ਤੇ ਕਰ ਲਾਂਗੇ ਗੱਲ, ਜ਼ਮੀਨ ਕਿਹੜਾ ਭੱਜੀ ਚੱਲੀ ਆ।
ਜਦੋਂ ਸਾਰਾ ਕੁਛ ਉਹਨੇ ਨਾ ਹੁੰਜਾ ਮਾਰ ਕੇ ਉਧਰ ਸਿੱਟਤਾ, ਉਦੋਂ ਗੱਲ ਕਰਿਓ ਤੁਸੀਂ।
ਆਈ ਨਹੀਂ ਹੁੰਦਾ ਹੈਗਾ, ਨਾਲੇ ਉਹ ਦੇਖਦੀ ਪਈ ਆ, ਚੱਲ ਆ ਚਲੀਏ।
ਕੀ ਹੋ ਗਿਆ ਭਾਬੀ?
ਕੁਛ ਨੀ, ਕੁਛ ਨੀ ਹੋਇਆ ਪ੍ਰਵੀਨ।
ਕੀ ਗੱਲ ਭਾਬੀ, ਵੀਰੇ ਨੂੰ ਕਾਹਦੇ ਇਸ਼ਾਰੇ ਜੇ ਕਰੀ ਜਾਂਦੇ ਹੋ ਤੁਸੀਂ? ਜੇ ਕੋਈ ਗੱਲ ਹੈ ਤਾਂ ਮੈਨੂੰ ਖੁੱਲ ਕੇ ਦੱਸੋ।
ਗੱਲ ਤਾਂ ਕੁਛ ਨੀ ਪ੍ਰਵੀਨ, ਉਹ ਤਾਂ ਇਹ ਗੱਲ ਸੀਗੀ, ਇਹਨੇ ਤਾਂ ਕਦੋਂ ਗੱਲ ਛੇੜਨੀ ਤੇਰੇ ਕੋਲੇ। ਨਾਲ ਤਾਂ ਸਾਡਾ ਘਰ ਜਿਹੜਾ ਸਾਡਾ ਹਿੱਸਾ ਬਣਦਾ, ਨਾਲੇ ਜ਼ਮੀਨ ਚੋਂ ਸਾਡੇ ਨਾਲ ਲਵਾ ਦਿਓ ਭਾਈ, ਉਹਨਾਂ ਦਾ ਕੀ ਪਤਾ ਕੀ ਕੁਛ ਕਰਨਗੇ ਸਾਡੇ ਨਾਲ।
ਭਾਬੀ, ਦਿਮਾਗ ਤਾਂ ਠੀਕ ਆ ਤੁਹਾਡਾ?
ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕੁਝ ਹੋ ਜਾਊਗਾ, ਇੱਕੋ ਲਖਤ ਨਾਲ ਮੈਂ ਇਕੱਲੀ ਇਹ ਸਭ ਕਿੱਦਾਂ ਕਰ ਸਕਦੀ ਆ?
ਲੈ ਦੱਸ ਅਕੇ ਮੈਂ ਇਕੱਲੀ ਆ ਕਿੱਦਾਂ ਕਰ ਸਕਦੀ ਆ? ਤੂੰ ਕਹਿ ਸਕਦੀ ਆ ਉਹਨਾਂ ਨੂੰ ਵੀ ਭਾਈ ਉਹਨਾਂ ਦਾ ਹੱਕ ਆ ਉਹਨਾਂ ਨੂੰ ਦੋ ਤੇ ਸਾਡਾ ਹੱਕ ਆ ਆਪਦੇ ਕੋਲੇ ਰੱਖੋ।
ਭਾਬੀ, ਇਹ ਗੱਲ ਤਾਂ ਤੁਸੀਂ ਵੀ ਕਰ ਸਕਦੇ ਹੋ ਨਾ ਵੀਰੇ ਹੋਰਾਂ ਨਾਲ, ਉਹ ਕਿਹੜਾ ਤੁਹਾਨੂੰ ਮੂੰਹ 'ਚ ਪਾਉਣ ਲੱਗੇ ਨੇਗੇ।
ਅਸੀਂ ਤਾਂ ਤੇਰੇ ਤੇ ਛੱਡੀ ਆ ਗੱਲ ਵੀ ਆਪੇ ਪ੍ਰਵੀਨ ਆਊਗੀ, ਆਪੇ ਕਰ ਲੂ ਗੱਲ।
ਪ੍ਰਵੀਨ, ਤੇਰੀ ਗੱਲ ਹੋਰ ਐ, ਸਾਡੀ ਗੱਲ ਹੋਰ ਐ।
ਵੀਰੇ, ਤੁਸੀਂ ਤਾਂ ਐਂ ਕਰਦੇ ਜਿਵੇਂ ਤੁਹਾਡਾ ਜ਼ਮੀਨ ਵੱਟ ਦਾ ਰੌਲਾ ਪਹਿਲਾਂ ਹੀ ਛਿੜਿਆ ਹੋਇਆ ਹੋਵੇ। ਹੈਂ, ਇੰਨੇ ਕੁ ਤਾਂ ਗੁੱਸੇ ਗਿਲੇ ਚੱਲਦੇ ਰਹਿੰਦੇ ਨੇਗੇ। ਨਾਲੇ ਹੋਰ ਕਿਹੜਾ ਭਰਾ ਨਹੀਂ ਹੈਗੇ? ਪਹਿਲਾਂ ਦੇਖ ਲਓ, ਇੱਕੋ ਘਰ 'ਚ ਸਾਰੇ ਜਣੇ ਇਕੱਠੇ ਰਹੀ ਜਾਂਦੇ ਸੀਗੇ, ਹੁਣ ਤੁਸੀਂ ਇੱਕ ਦੂਜੇ ਨੂੰ ਦੇਖ ਕੇ ਵੀ ਨਹੀਂ ਜਰਦੇ ਹੈਗੇ। ਐਂ ਕਿੰਨਾ ਕੁ ਟਾਈਮ ਚੱਲੂਗਾ? ਨਾਲੇ ਉਹ ਜੇ ਉਹਨਾਂ ਨੇ ਮੈਨੂੰ ਅੱਗੋਂ ਚਾਰ ਸੁਣਾਈਆਂ, ਫਿਰ ਮੈਂ ਕੀ ਕਹੂੰਗੀ ਉਹਨਾਂ ਨੂੰ? ਉਹ ਇਹ ਵੀ ਤਾਂ ਕਹਿ ਸਕਦੇ ਨੇਗੇ ਵੀ ਭਾਈ ਉਹ ਆਪ ਗੱਲ ਕਰਨ, ਤੂੰ ਕੌਣ ਹੁੰਨੀ ਹੈ ਵਿੱਚ ਗੱਲ ਕਰਨ ਵਾਲੀ? ਫਿਰ ਮੈਂ ਕੀ ਕਹੂੰਗੀ ਉਹਨਾਂ ਨੂੰ?
ਲੈ ਤੂੰ ਤਾਂ ਸਤਯੁੱਗ ਵਾਲੀਆਂ ਗੱਲਾਂ ਕਰਦੀ ਆਂ, ਸਾਡਾ ਤਾਂ ਹੁਣ ਜਨਮਾਂ ਜਨਮਾਂ ਦਾ ਫਰਕ ਪੈ ਗਿਆ, ਨਾ ਉਹ ਸਾਡੇ ਮਰਿਆਂ ਤੇ ਆਉਣ ਨਾ ਅਸੀਂ ਉਹਨਾਂ ਦੇ ਜਾਈਏ।
ਭਾਬੀ, ਫਿਰ ਇਹੀ ਗੱਲਾਂ ਤੂੰ ਮੂੰਹ ਤੇ ਕਹਿ ਦੇ ਨਾ ਭਾਬੀ ਨੂੰ, ਮੈਨੂੰ ਕਾਹਦੇ ਵਾਸਤੇ ਤੁਸੀਂ ਵਿੱਚ ਬਦਨਾਮ ਕਰ ਦਿਓਗੇ?
ਤੂੰ ਇਸ ਘਰ ਦੀ ਕੁਛ ਲੱਗਦੀ ਨੀ?
ਲੱਗਦੀ ਆ, ਪਰ ਮੈਂ ਆਹ ਕੁਛ ਨਹੀਂ ਕਰ ਸਕਦੀ ਜਿਹੜਾ ਕੁਛ ਤੁਸੀਂ ਮੇਰੇ ਤੋਂ ਕਰਵਾਉਣਾ ਚਾਹੁੰਦੇ ਹੋ।
ਭੈਣੇ, ਤੂੰ ਘਰ ਚੋਂ ਵੱਡੀ ਐ, ਤੂੰ ਗੱਲ ਕਰ ਸਕਣੀ ਐ।
ਵੀਰੇ, ਜੇ ਤੁਸੀਂ ਟਿਕਾਈ ਨਾਲ ਗੱਲ ਕਰ ਲਓਗੇ ਫੇਰ ਕੀ ਹੋ ਜਾਊਗਾ?
ਪ੍ਰਵੀਨ, ਤੇਰੇ ਕੋਲ ਅਸੀਂ ਤਾਂ ਗੱਲ ਕਰਦੇ ਆਂ ਵੀ ਅੱਜ ਕੱਲ ਭੈਣਾਂ ਹਿੱਸੇ ਦਵਾ ਦਿੰਦੀਆਂ ਨੇ ਭਾਈਆਂ ਨੂੰ।
ਦੇਖ ਭਾਬੀ, ਜਿੱਥੋਂ ਤੱਕ ਜਿਹੜਾ ਕੰਮ ਮੈਂ ਕਰ ਸਕਦੀ ਆ, ਮੈਨੂੰ ਇਹ ਆ ਕਿ ਤੁਸੀਂ ਦੋਨੇ ਭਾਈ ਇਕੱਠੇ ਰਹੋ, ਰਲ ਮਿਲ ਕੇ ਰਹੋ। ਇਹ ਥੋੜੀ ਕਿ ਹਾਂ ਵੰਡੀਆਂ ਪੈਣ ਇਸ ਘਰ ਦੇ ਵਿੱਚ। ਮੈਂ ਨਹੀਂ ਇਹ ਸਭ ਦੇਖ ਸਕਦੀ ਹੈਗੀ।
ਇਹ ਗੱਲ ਵਧੀਆ ਨਹੀਂ ਹੈਗੀ। ਨਾਲੇ ਮੈਂ ਤੈਨੂੰ ਹੁਣ ਦੱਸਤਾ, ਕੱਲ ਨੂੰ ਕੋਈ ਇੱਥੇ ਖੂਨ ਖਰਾਬਾ ਹੋ ਗਿਆ, ਬਾਅਦ ਚ ਨਾ ਕਹੀਂ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ ਹੈਗਾ।
ਭਾਬੀ, ਹੱਦ ਕਰੀ ਜਾਂਦੀ ਆ ਤੂੰ ਵੀ। ਹੈਂ, ਤੈਨੇ ਸਮਝਾਉਣਾ ਤਾਂ ਕੀ ਹੈਗਾ? ਨਾਲੇ ਤੁਸੀਂ ਦੋ ਤਾਂ ਜੀਓਗੇ, ਦੋ ਉਹ ਨੇਗੇ, ਤੁਸੀਂ ਆਪਸ ਚ ਕੀ ਵੰਡੀਆਂ ਕਰੋਗੇ? ਤੁਹਾਡੇ ਦੋ ਜਣੇ ਤਾਂ ਵੀ ਨਹੀਂ ਕੱਟਿਆ ਜਾਂਦਾ ਹੈਗਾ।
ਤੈਨੂੰ ਪਤਾ ਸਰੀਕੇ ਕੀ ਚੀਜ਼ ਹੁੰਦੀ ਆ? ਸਰੀਕੇ ਬਹੁਤ ਵਧੇ ਪਏ ਨੇ, ਨਾ ਤਾਂ ਉਹ ਮੈਨੂੰ ਦੇਖ ਕੇ ਜਰਦੀ ਆ ਤੇ ਨਾ ਹੀ ਮੈਨੂੰ ਉਹ ਚੰਗੀ ਲੱਗਦੀ ਆ।
ਕੋਈ ਗੱਲ ਵੀ ਤਾਂ ਹੋਊਗੀ, ਕਿਉਂ ਨਹੀਂ ਜਰਦੇ ਹੈਗੇ ਇੱਕ ਦੂਜੇ ਨੂੰ ਤੁਸੀਂ?
ਨਾਲੇ ਮੇਰੀ ਗੱਲ ਸੁਣ ਲੈ ਪ੍ਰਵੀਨ, ਹੁਣ ਤੈਨੂੰ ਅਸੀਂ ਕਹਿਣਾ ਸੀ ਕਹਿਤਾ, ਠੀਕ ਆ? ਤੂੰ ਕਹਿੰਦੀ ਨਾ ਵੀ ਕਿਹੜੀ ਗੱਲ ਦਾ ਕਲੇਸ਼ ਆ, ਮਾੜੀ ਮਾੜੀ ਗੱਲ ਤੇ ਉਹ ਸਾਡੇ ਕੰਨੀ ਅੱਖਾਂ ਕੱਢ ਕੱਢ ਝਾਕਦੀ ਆ, ਅਸੀਂ ਉਹਦਾ ਕੀ ਚੱਕ ਰੱਖਿਆ?
ਵੀਰੇ, ਮਾੜਾ ਮੋਟਾ ਤੁਸੀਂ ਸਮਝਾਓ ਨਾ ਭਾਬੀ ਨੂੰ। ਜੇ ਕਿਤੇ ਮਾਂ ਪਿਓ ਜਿਉਂਦੇ ਹੁੰਦੇ, ਉਹ ਜਿਵੇਂ ਮਰਜ਼ੀ ਕਰੀ ਜਾਂਦੇ, ਪਰ ਮੇਥੋਂ ਨਹੀਂ ਆ ਸਭ ਹੁੰਦਾ।
ਭੈਣੇ, ਤੂੰ ਵੀ ਉਹਨੂੰ ਸਮਝਾ ਸਕਣੀ ਐ।
ਫਿਰ ਮੈਂ ਕੀ ਕਵਾਂ, ਤੁਸੀਂ ਆਪ ਹੀ ਦੱਸੋ। ਚਲੋ ਮੈਂ ਤੁਹਾਡੀ ਗੱਲ ਵੱਡੀ ਕਰ ਦਿੰਨੀ ਹੈਗੀ, ਮੈਂ ਐ ਕਵਾਂ ਜਾ ਕੇ ਵੀ ਭਾਈ ਵੰਡੀਆਂ ਕਰੋ? ਕਿਹੜੀ ਭੈਣ ਕਹੂਗੀ ਵੀ ਹਾਂ ਵੀ ਮੇਰੇ ਘਰ 'ਚ ਵੰਡੀਆਂ ਪੈਣ?
ਭੈਣੇ, ਤੂੰ ਪਿਆਰ ਨਾਲ ਵੀ ਗੱਲ ਕਰ ਸਕਣੀ ਐ ਨਾ ਉਹਨਾਂ ਨਾਲ।
ਵੀਰੇ, ਬੇਸ਼ੱਕ ਦੀ ਪਿਆਰ ਦੀ ਗੱਲ ਹੋਵੇ ਚਾਹੇ ਦੀ ਗੁੱਸੇ ਦੀ ਗੱਲ ਹੋਵੇ, ਕੋਈ ਵੀ ਕੁੜੀ ਇਹ ਨਹੀਂ ਚਾਹੂਗੀ ਕਿ ਉਹਦੇ ਘਰ 'ਚ ਵੰਡੀਆਂ ਹੋਣ।
ਤਿੰਦੇ ਚ ਵੰਡੀਆਂ ਵਾਲੀ ਕਿਹੜੀ ਗੱਲ ਐ ਭੈਣੇ?
ਤੇ ਵੀਰੇ, ਹੋਰ ਕੀ ਗੱਲ ਹੈ ਫਿਰ, ਆਪ ਹੀ ਦੱਸ ਦੋ।
ਭੈਣੇ, ਜਿਹੜੀ ਜ਼ਮੀਨ ਮੇਰੇ ਹਿੱਸਿਆਂ ਦੀ ਉਹ ਤਾਂ ਮੈਨੂੰ ਮਿਲਣੀ ਆ ਨਾ।
ਵੀਰੇ, ਆਪ ਬੰਨੇ ਤੁਹਾਡੇ ਮੂਹਰੇ ਹੱਥ, ਮੈਂ ਤਾਂ ਚਾਹੇ ਅੱਜ ਕਹਾ ਲਓ ਚਾਹੇ 100 ਬੰਦੇ 'ਚ ਖੜਾ ਕੇ ਕਹਾ ਲਓ, ਇੱਕੋ ਗੱਲ, ਠੀਕ ਆ? ਆ ਵੰਡੀਆਂ ਦੀ ਗੱਲ ਤਾਂ ਹੁਣ ਮੇਰੇ ਸਾਹਮਣੇ ਨਾ ਹੀ ਕਰੋ।
ਮੈਂ ਤਾਂ ਐ ਸੀਗਾ ਵੀ ਚੱਲ ਵੀਰੇ ਕੋਲੇ ਜਾਂਦੀ ਹਾਂ ਕਿ ਆਪਦਾ ਦੁੱਖ ਸੁੱਖ ਸਾਂਝਾ ਕਰੂੰਗੀ। ਮੈਨੂੰ ਤਾਂ ਤੁਸੀਂ ਨੇ ਕੀ ਪੁੱਛਣਾ ਸੀ, ਉਲਟਾ ਤੁਸੀਂ ਤਾਂ ਆਪਦਾ ਹੀ ਰੌਲਾ ਰੱਪਾ ਲੈ ਕੇ ਬੈਠ ਗਏ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਣੇ ਘਰ ਦੀ ਗੱਲ ਨਹੀਂ ਕਰਦੀ, ਇਹ ਉਹਨਾਂ ਦੇ ਹੱਕ 'ਚ ਗੱਲ ਕਰੂਗੀ। ਆਹ ਦੇਖ ਲਿਆ ਹੁਣ ਤੁਸੀਂ ਮੂੰਹ ਤੇ।
ਲੈ ਭਾਬੀ, ਮੇਰੇ ਲਈ ਤਾਂ ਦੋਵੇਂ ਭਰਾ ਇੱਕੋ ਨਾਲ ਦੇ ਹੀ ਨੇਗੇ। ਮੈਂ ਤਾਂ ਨਹੀਂ ਅੱਜ ਤੱਕ ਕਦੇ ਫਰਕ ਰੱਖਿਆ। ਆ ਬੈਠਾ ਵੀਰਾ, ਪੁੱਛ ਲੈ ਜੇ ਕਦੀ ਫਰਕ ਰੱਖਿਆ ਹੋਵੇ।
ਉਹ ਤਾਂ ਦਿਸ ਹੀ ਜਾਂਦਾ ਪ੍ਰਵੀਨ, ਇਹ 'ਚ ਦੱਸਣ ਵਾਲੀ ਕਿਹੜੀ ਗੱਲ ਹੈਗੀ।
ਚੱਲ ਕੋਈ ਨਹੀਂ ਭਾਬੀ, ਜਿਵੇਂ ਤੈਨੂੰ ਸਹੀ ਲੱਗਦਾ। ਫਿਰ ਹੁਣ ਮੈਂ ਹੋਰ ਸਫਾਈਆਂ ਤਾਂ ਦੇ ਨਹੀਂ ਸਕਦੀ ਹੈਗੀ, ਮੈਂ ਵੀ ਜਾਣਾਗਾ। ਲੈ ਵੀਰੇ, rakhri ਬਣਾ।
ਬਸ ਕੋਈ ਲੋੜ ਨਹੀਂ rakhri ਬੰਨਣ ਦੀ। ਜਦੋਂ ਤੈਨੂੰ ਭਾਈ ਊਂ ਨਹੀਂ ਦਿੰਦਾ, ਤੈਨੂੰ ਪੈਸੇ ਵਾਸਤੇ ਭਾਈ ਦਿਸਦਾਗਾ। ਉਹਦੇ ਹੱਕ ਬਾਰੇ ਤਾਂ ਕਹਿੰਦੀ ਆ ਕਿ ਮੈਂ ਉਹਨਾਂ ਨਾਲ ਬੋਲ ਨਹੀਂ ਸਕਦੀ, rakhri ਬੰਨਣ ਨੂੰ ਆ ਕਿ ਲਿਆ ਵੀਰੇ, ਵੀਰੇ ਤੇਰੇ ਮੈਂ rakhri ਬੰਨਾਂ। ਕੋਈ ਲੋੜ ਨਹੀਂ ਰੱਖੜੀਆਂ ਬੰਨਣ ਦੀ।
ਤੂੰ ਵੀ ਚੁੱਪ ਹੋ ਜਾ, ਚੱਲ ਐਂ ਨੀ ਬੋਲਿਆ ਕਰਦੇ।
ਤੁਸੀਂ ਮੇਰੇ ਮੂੰਹ ਤੇ ਚੇਪੀ ਲਾ ਦਿਓ, ਇੱਧਰ ਨਾ ਗੁੱਸ ਕੇ ਹੋ ਆਪਦੀ ਭੈਣ ਨੂੰ।
ਭਾਬੀ, ਇਹ ਚ ਪੈਸਿਆਂ ਦੀ ਗੱਲ ਕਿੱਥੋਂ ਆ ਗਈ? ਤੈਨੂੰ ਪਤਾ ਵੀ ਇੱਕ rakhri ਦਾ ਰਿਸ਼ਤਾ ਨਾਤਾ ਕਿਹਦੇ ਲਈ ਬਣਿਆ ਹੋਇਆਗਾ? ਸਿਰਫ ਇੱਕ ਪੈਸਿਆਂ ਦਾ ਵਜੂਦ ਨਹੀਂ ਹੁੰਦਾ ਇਹਦੇ ਵਿੱਚ। ਵੈਸੇ ਵੀ ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ ਹੋਇਆਗਾ। ਵੀਰੇ, ਤੂੰ rakhri ਬਣਾ ਮੇਰੇ ਤੋਂ। ਲੈ ਵੀਰੇ, ਕਰ ਹੱਥ।
ਐ ਫਿਰ ਬਣਾ ਲੇਗਾ rakhri? ਇਸੇ ਨੂੰ ਵਸਾ ਲਾ ਫਿਰ, ਮੈਂ ਤਾਂ ਬਾਗੀ ਜਾਨੀ ਆ।
ਭਾਬੀ, ਆਹ ਤੂੰ ਕਿਵੇਂ ਗੱਲ ਕਰ ਰਹੀ ਆ? ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲ।
ਨੀ ਚੱਲ, ਪਤਾ ਮੈਨੂੰ ਮੈਂ ਕੀ ਬੋਲਦੀ ਆ, ਮੇਰਾ ਹੋਸ਼ ਹਵਾਸ 'ਚ ਹੀ ਬੋਲਦੀ ਆ ਮੈਂ।
ਵੀਰੇ, ਕੀ ਕਵਾਂ ਹੁਣ ਮੈਂ। ਉਹ ਵੀ ਟਾਈਮ ਸੀਗਾ ਜਦੋਂ ਛੋਟੇ ਛੋਟੇ ਆਪਾਂ ਸਾਰੇ ਇਕੱਠੇ ਖੇਡਦੇ ਸੀ। ਕਦੇ ਨਹੀਂ ਸੀ ਸੋਚਿਆ ਵੀ ਆਹ ਵੀ ਦਿਨ ਦੇਖਣੇ ਪੈਣਗੇ। ਚੱਲ ਕੋਈ ਨਹੀਂ ਭਾਬੀ, ਤੇਰੀ ਮਰਜ਼ੀ ਆ। ਸਹੀ ਕਿਹਾ ਕਿਸੇ ਨੇ, ਕਹਿੰਦੇ ਮਾਵਾਂ ਨਾਲ ਹੀ ਨਾ ਧੀਆਂ ਦੇ ਪੇਕੇ ਹੁੰਦੇ ਨੇ। ਪਰ ਹੁਣ ਜਦ ਮੇਰੀ ਮਾਂ ਹੀ ਨਹੀਂ ਰਹੀ, ਹੋਰ ਇੱਥੇ ਮੈਨੂੰ ਕੌਣ ਆ ਸਮਝਣ ਵਾਲਾ? ਸੱਚ ਦੱਸਾਂ ਨਾ ਭਾਬੀ, ਮੈਨੂੰ ਤਾਂ ਇਹ ਸੀ ਵੀ ਤੁਸੀਂ ਮੇਰੀਆਂ ਮਾਵਾਂ ਹੀ ਹੋ। ਪਰ ਚੱਲ ਕੋਈ ਗੱਲ ਨਹੀਂ ਵੀਰੇ, ਭਾਬੀ ਦਾ ਤਾਂ ਮੰਨਿਆ, ਚੱਲ ਇਹ ਤਾਂ ਪਰਾਈ ਆ, ਪਰ ਆਪਾਂ ਤਾਂ ਇੱਕੋ ਮਾਂ ਦੇ ਢਿੱਡੋਂ ਜੰਮੇ ਜਾਏ ਆ ਨਾ। ਮੈਨੂੰ ਨਹੀਂ ਸੀ ਤੇਰੇ ਤੋਂ ਇਹ ਉਮੀਦ। ਅੱਜ ਮੈਨੂੰ ਇਹ ਲੱਗ ਰਿਹਾ, ਚਲੋ ਉਹ ਤਾਂ ਰੱਬ ਨੇ ਖੋਹ ਲਏ ਮੇਰੇ ਮਾਂ ਪਿਓ, ਪਰ ਤੁਸੀਂ ਤਾਂ ਜਾਗਦੇ ਹੋ ਹਜੇ, ਜਿਉਂਦੇ ਹੋ ਹਜੇ। ਤੁਸੀਂ ਤਾਂ ਜਿਉਂਦੇ ਜੀਆਂ ਨੇ ਰਿਸ਼ਤਾ ਖਤਮ ਕਰਕੇ ਰੱਖਤਾ।
ਦੇਖ ਲਿਆ ਸੀ ਕਿਵੇਂ ਨਾਟਕ ਕਰਦੀ ਸੀ? ਉਧਰ ਦੇਖ ਲਓ, ਇਹੋ ਜਿਹੀ ਗੱਲ ਜਮਾ ਨਹੀਂ ਛੇੜਦੀ ਹੈਗੀ। ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਵੀ ਇਹ ਆਪਣੀ ਕਦੇ ਨਹੀਂ ਬਣਦੀ ਹੈਗੀ, ਇਹ ਜਦੋਂ ਵੀ ਦੇਖੋ ਉਧਰ ਡੱਕਾ ਸਿੱਟਦੀ ਹੈਗੀ। ਇਹ ਤੁਸੀਂ ਹੋ ਭੋਲੇ ਜਿਹੜੇ ਦੇ ਮਗਰ ਲੱਗ ਲੈਨੇ ਹੋਗੇ।
ਉਹ ਤੂੰ ਵੀ ਮਾੜਾ ਸੋਚ ਸਮਝ ਕੇ ਬੋਲਿਆ ਕਰ।
ਫਿਰ ਉਹਨੂੰ ਪਤਾ ਨਹੀਂ ਸੀ ਲੱਗਦਾ ਹੈਗਾ? ਕਹਿ ਦਿੰਦੀ ਉਹ ਵੀ ਭਾਈ ਮੈਂ ਜ਼ਮੀਨ ਬਣਾ ਕੇ ਦਿੰਨੀ ਆ ਤੁਹਾਨੂੰ, ਘਰ ਦਾ ਤੁਹਾਨੂੰ ਹਿੱਸਾ ਦਵਾਉਣੀ ਆ। ਕਹਿ ਨਹੀਂ ਸੀ ਸਕਦੀ ਉਹ ਇੱਕ ਵਾਰ ਵੀ?
ਜੋ ਇੱਧਰ ਆਉਂਦੀ ਹੈ ਤਾਂ ਮਰਦੀ ਹੈ, ਜੋ ਉੱਧਰ ਜਾਂਦੀ ਹੈ ਤਾਂ ਮਰਦੀ ਹੈ।
ਜਾਂ ਤਾਂ ਉਹ ਰਹਿੰਦੀ ਇੱਥੇ ਫਿਰ, ਜਾਂ ਮੈਨੂੰ ਰੱਖ ਲੈਂਦੇ। ਇਹ ਗੱਲ ਹੈਗੀ ਕੋਈ? ਨਾ ਮਾਰਦੇ ਨਾ ਫਿਰ, ਰੁਕਾ ਦੋ ਗਏ। ਇਹ ਆਪਦੀ ਭੈਣ ਦੇ ਮੂਹਰੇ ਤਾਂ ਤੁਸੀਂ ਸਾਹ ਨਹੀਂ ਕੱਢਿਆ ਹੈਗਾ, ਮੈਨੂੰ ਹੱਥ ਚੱਕ ਸਕਦੇ ਹੋ ਤੁਸੀਂ?
ਤੈਨੂੰ ਬੋਲਣ ਦੀ ਅਕਲ ਹੈ ਨੀ ਗੀ।
ਅੱਛਾ, ਉਹਨੂੰ ਹੈਗੀ ਸੀ ਅਕਲ ਜਾਂ ਸੋਨੂੰ ਅਕਲ ਬੋਲਣ ਦੀ?
ਤੇ ਹੋਰ ਜਿਹੜਾ ਮਨ ਚ ਆਇਆ ਉਹੀ ਬੋਲਦੇ ਨਹੀਂ ਆ।
ਹਾਂ, ਜਦੋਂ ਮੈਂ ਕੋਈ ਸੱਚੀ ਗੱਲ ਕਹਿੰਦੀ ਹਾਂ ਉਦੋਂ ਤੁਹਾਡੇ ਸਾਰਿਆਂ ਦੇ ਮਿਰਚਾਂ ਲੱਗਦੀਆਂ ਨੇਗੀਆਂ। ਉਹਦੇ ਮੂਹਰੇ ਸੋਤੋਂ ਸਾਹ ਨਹੀਂ ਨਿਕਲਿਆ ਹੈਗਾ, ਕੀ ਗੱਲ ਵੀ?
ਆਹੋ, ਫਿਰ ਵੀ ਉਹ ਪੈਣ ਲੱਗਦੀ ਹੈ ਮੇਰੀ।
ਭੈਣ ਲੱਗਦੀ ਤਾਂ ਰਾਹ ਦੀ ਗੱਲ ਕਰੇ ਫਿਰ। ਅੱਛਾ ਅੱਛਾ, ਉਹਦਾ ਭੈਣ ਲੱਗਦੀ ਆ, ਮੈਂ ਕੁਛ ਨਹੀਂ ਲੱਗਦੀ ਹੈਗੀ ਜਿਹੜੀ ਨੇ ਸਾਰੀ ਜ਼ਿੰਦਗੀ ਨਾਲ ਨਿਭਾਉਣੀ ਹੈਗੀ?
ਤੇ ਬੋਲਣ ਦਾ ਅਕਲ ਵੀ ਤਾਂ ਹੋਣਾ ਚਾਹੀਦਾ ਤੈਨੂੰ। ਕਿ
ਅੱਛਾ, ਅੱਜ ਮੈਨੂੰ ਅਕਲ ਨਹੀਂ ਹੈਗੀਆਂ, ਉਹ ਅਕਲ ਵਾਲੀ ਹੋ ਗਈ।
ਆ ਗਈ ਪ੍ਰਵੀਨ?
ਮੈਂ ਤਾਂ ਆ ਗਈ, ਤੁਸੀਂ ਕਿਵੇਂ ਪਏ ਹੋ ਆ ਕੇ? ਠੀਕ ਹੋਗੇ?
ਹਾਂ ਠੀਕ ਆ, ਬਸ ਮੈਂ ਹੁਣੀ ਆਇਆ ਸੀ ਤੇ ਮੈਂ ਪੈ ਗਿਆ, ਅੱਖ ਲੱਗ ਗਈ।
ਅੱਛਾ, ਤੇ ਉਹ ਅਨਮੋਲ ਕਿੱਥੇ ਆ?
ਅਨਮੋਲ ਆਪਣੀ ਚਾਚੀ ਕੇ ਘਰ ਗਿਆ।
ਤੁਸੀਂ ਕੁਝ ਖਾ ਪੀ ਲਿਆ ਕਿ ਨਹੀਂ?
ਹਾਂ ਹਾਂ, ਮੈਂ ਖਾ ਪੀ ਲਿਆ।
ਅੱਛਾ।
ਤੂੰ ਇੰਨਾ ਜਲਦੀ ਕਿਵੇਂ ਵਾਪਸ ਆ ਗਈ? ਤੇ ਨਾਲੇ ਆ ਡੱਬੇ 'ਚ ਵਾਪਸ ਹੀ ਲੈ ਗਿਆ?
ਹਾਂ, ਬਸ ਵੈਸੇ ਹੀ ਆ ਗਈ ਸੀਗੀ।
ਕੀ ਗੱਲ ਹੈ, ਉਦਾਸੀ ਲੱਗ ਰਹੀ ਹੈ, ਕੋਈ ਗੱਲ ਹੋਈ ਹੈ?
ਨਹੀਂ ਨਹੀਂ, ਕੀ ਗੱਲ ਹੋਣੀ ਹੈਗੀ, ਤੁਹਾਨੂੰ ਨਾ ਵੈਸੇ ਹੀ ਲੱਗਦਾ ਗਾ।
ਕੋਈ ਗੱਲ ਤਾਂ ਜ਼ਰੂਰ ਹੋਈ ਹੈ। ਕਿਉਂ ਡੱਬੇ ਵਾਪਸ ਲੈ ਆਈ ਇੰਨਾ ਜਲਦੀ? ਤੂੰ ਤਾਂ ਕਹਿੰਦੀ ਸੀ ਮੈਂ ਸ਼ਾਮ ਨੂੰ ਮੁੜੂਗੀ rakhri ਬੰਨ੍ਹ ਕੇ, ਤੂੰ ਤਾਂ ਉਦਾਂ ਹੀ ਵਾਪਸ ਆ ਗਈ, ਇੱਕ ਮੂੰਹ ਲਟਕਾਇਆ ਹੋਇਆ।
ਕੀ ਦੱਸਾਂ ਤੁਹਾਨੂੰ ਮੈਂ ਉੱਥੇ ਮੇਰੇ ਨਾਲ ਕੀ ਕੁਛ ਹੋਇਆ।
ਕੀ ਹੋਇਆ, ਦੱਸ ਦੇ ਯਾਰ।
ਜਦੋਂ ਮੈਂ ਗਈ ਨਾ, ਭਾਬੀ ਮੈਨੂੰ ਬਹੁਤ ਪੁੱਠਾ ਸਿੱਧਾ ਬੋਲੀ। ਮੇਰੇ ਤਾਂ ਮਨ 'ਚ ਵੀ ਨਹੀਂ ਸੀ ਐਵੇਂ ਦੀਆਂ ਗੱਲਾਂ ਜਿਹੜੀਆਂ ਭਾਬੀ ਨੇ ਅੱਜ ਮੈਨੂੰ ਸੁਣਾਤੀਆਂ। ਕਹਿੰਦੀ ਆ ਕਿ ਵੰਡ ਵਡਈਆ ਕਰ। ਹੁਣ ਤੁਸੀਂ ਮੈਨੂੰ ਆਪ ਹੀ ਦੱਸੋ, ਪਹਿਲੇ ਤਾਂ ਵੰਡ ਵਡਈਏ ਹੋਏ ਪਏ ਨੇ ਉਹਨਾਂ ਦੇ, ਹੋਰ ਮੈਂ ਕਿੰਨੇ ਕੁ ਵੰਡਾਈਏ ਕਰ ਦੇਵਾਂ? ਜੇ ਮੈਂ ਕਹਿ ਤਾ ਤਾਂ ਭਾਬੀ ਨੇ ਉਹ ਕੁਝ ਸੁਣਾਇਆ ਜਿਹੜਾ ਕੁਝ ਨਾ ਸੁਣਾਉਣਾ ਹੋਵੇ। ਤੁਹਾਨੂੰ ਪਤਾ, ਵੀਰੇ ਨੇ ਨਾ ਇੱਕ ਵਾਰੀ ਵੀ ਮੇਰੀ ਸਾਈਡ ਨਹੀਂ ਲਈ।
ਪਰ ਜੋ ਵੀ ਹੋਇਆ, ਮੈਨੂੰ ਨਾ ਉੱਥੇ ਜਾ ਕੇ ਬਿਲਕੁਲ ਵੀ ਚੰਗਾ ਨਹੀਂ ਲੱਗਿਆ।
ਪ੍ਰਵੀਨ, ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਕਿ ਤੂੰ ਨਾ ਜਾ, ਨਾ ਜਾ, ਪਰ ਤੂੰ ਮੇਰੀ ਮੰਨਦੀ ਕਿੱਥੇ ਆ? ਪਰ ਮੈਂ ਤੈਨੂੰ ਇਹ ਨਹੀਂ ਰੋਕਦਾ ਤੂੰ rakhri ਬੰਨਣ ਨਾ ਜਾ, ਤੂੰ ਉਹਨਾਂ ਦੀ ਕੱਲੀ ਕੱਲੀ ਭੈਣ ਹੈ। ਪਰ ਫਿਰ ਵੀ ਉਹਨਾਂ ਨੂੰ ਕੁਝ ਸੋਚਣਾ ਚਾਹੀਦਾ। ਜਦੋਂ ਭੈਣ ਭਾਈ ਵੱਡੇ ਹੋ ਜਾਣ ਨਾ, ਪਹਿਲਾਂ ਵਾਲੀ ਗੱਲਾਂ ਨਹੀਂ ਰਹਿੰਦੀਆਂ, ਸਾਰੇ ਰਿਸ਼ਤੇ ਫਿੱਕੇ ਪੈ ਜਾਂਦੇ ਆ। ਆਹ ਦੇਖ, ਪਹਿਲੇ ਆਪਾਂ ਗਏ ਸੀਗੇ ਨਾ ਤੇਰੀ ਵੱਡੀ ਭਰਜਾਈ ਘਰ, ਉਹਨਾਂ ਕੀ ਕੁਝ ਨਹੀਂ ਸੁਣਾਇਆ ਤੈਨੂੰ, ਕਿੰਨੀ ਬੇਇੱਜ਼ਤੀ ਕਰਕੇ ਭੇਜਿਆ ਸੀਗਾ। ਹੁਣ ਪਤਾ ਨਹੀਂ ਉਹਨਾਂ ਕੀ ਕੁਝ ਤੈਨੂੰ ਸੁਣਾਇਆ, ਕੀ ਕੁਝ ਨਾ, ਤੂੰ ਮੈਨੂੰ ਉਹਦੀਆਂ ਗੱਲਾਂ ਦੱਸ ਰਹੀ ਹੈ। ਦੇਖ ਪ੍ਰਵੀਨ, ਮੈਨੂੰ ਇਹ ਸਭ ਚੰਗਾ ਨਹੀਂ ਲੱਗਦਾ ਕਿ ਤੈਨੂੰ ਕੋਈ ਕੁਝ ਕਵੇ।
ਸਹੀ ਕਿਹਾ ਤੁਸੀਂ ਨੇ, ਜਿੰਨਾ ਟਾਈਮ ਛੋਟੇ ਹੁੰਦੇ ਆ ਨਾ, ਸਿਰਫ ਉਦੋਂ ਤੱਕ ਹੀ ਭੈਣ ਭਰਾ ਹੁੰਦੇ ਆ। ਜਦ ਵੱਡੇ ਹੋ ਜਾਂਦੇ ਆ, ਵਿਆਹੇ ਵਰੇ ਜਾਂਦੇ ਨੇ, ਫਿਰ ਉਹੀ ਭਾਈ ਨਾ ਆਪਸ 'ਚ ਸ਼ਰੀਕੇਬਾਜ਼ੀ ਬਣ ਜਾਂਦੇ ਨੇ, ਤੇ ਸ਼ਰੀਕਾ ਕਦੇ ਵੀ ਆਪਦਾ ਨਹੀਂ ਹੁੰਦਾ। ਪਰ ਸੱਚ ਦੱਸਾਂ ਨਾ, ਮੈਨੂੰ ਕਦੇ ਵੀ ਨਹੀਂ ਸੀ ਇਹ ਲੱਗਿਆ ਕਿ ਇਹ ਗੱਲਾਂ ਕਦੇ ਮੇਰੇ ਭਾਈਆਂ ਦੇ ਵਿੱਚ ਵੀ ਆਉਣਗੀਆਂ। ਕਿਤੇ ਨਾ ਕਿਤੇ ਨਾ ਆਹ ਜਿਹੜੀਆਂ ਮੇਰੇ ਭਰਜਾਈਆਂ ਨੇ, ਇਹਨਾਂ ਨੇ ਆ ਕੇ ਕੁਝ ਜ਼ਿਆਦਾ ਹੀ ਫਿੱਕ ਪਾਤੀ। ਦੇਖੋ, ਮੈਂ ਕਿਹੜਾ ਨਹੀਂ ਆਈ ਇਸ ਘਰ ਦੇ ਵਿੱਚ ਵਿਆਹ ਕੇ, ਮੈਨੂੰ ਕਿਹੜਾ ਨਹੀਂ ਇੱਥੇ ਕੁਝ ਸੁਣਨ ਨੂੰ ਮਿਲਦਾ, ਪਰ ਫਿਰ ਵੀ ਮੈਂ ਤਾਂ ਨਹੀਂ ਕਦੀ ਆਹ ਕੁਝ ਕੀਤਾ, ਤੁਹਾਡੇ ਸਾਹਮਣੇ ਹੀ ਆ। ਇਹ ਪਤਾ ਨਹੀਂ ਕਿਉਂ ਨਹੀਂ ਕੱਟਦੀਆਂ ਹੈਗੀਆਂ ਇੱਕ ਦੂਜੇ ਨਾਲ। ਮੈਨੂੰ ਭਰਜਾਈਆਂ ਦਾ ਦੁੱਖ ਨਹੀਂ ਹੋਇਆ, ਮੈਨੂੰ ਜੇ ਦੁੱਖ ਹੋਇਆ ਨਾ, ਜਿਹੜੀਆਂ ਗੱਲਾਂ ਮੇਰੇ ਭਰਾ ਨੇ ਮੈਨੂੰ ਕਹੀਆਂ ਨਾ, ਉਹ ਮੇਰੇ ਦਿਲ ਤੇ ਬੈਠ ਗਈਆਂ ਤੇ ਦਿਮਾਗ 'ਚ। ਇਸ ਤੋਂ ਚੰਗਾ ਨਾ ਜੇ ਮੇਰੇ ਭਰਾ ਮੇਰੇ ਥੱਪੜ ਵੀ ਮਾਰ ਦਿੰਦਾ, ਸ਼ਾਇਦ ਉਸ ਗੱਲ ਦਾ ਮੈਨੂੰ ਇੰਨਾ ਦੁੱਖ ਨਹੀਂ ਹੋਣਾ ਸੀ ਜਿੰਨਾ ਦੁੱਖ ਮੈਨੂੰ ਕਹੀਆਂ ਹੋਈਆਂ ਗੱਲਾਂ ਦਾ ਹੋ ਰਿਹਾ। ਜੇ ਕਿਤੇ ਅੱਜ ਨਾ ਮੇਰੇ ਮਾਪਿਓ ਜਿਉਂਦੇ ਹੁੰਦੇ ਤਾਂ ਕਦੇ ਵੀ ਆਹ ਦਿਨ ਨਾ ਦੇਖਣੇ ਪੈਂਦੇ ਮੈਨੂੰ। ਉੱਥੇ ਜਾ ਕੇ ਤੁਹਾਨੂੰ ਪਤਾ ਕੀ ਕੀ ਕੁਝ ਸੁਣਨਾ ਪਿਆ ਮੈਨੂੰ, ਪਰ ਫਿਰ ਵੀ ਨਾ ਮੈਂ ਵੀ ਚੁੱਪਚਾਪ ਕਰਕੇ ਆ ਗਈ ਵੀ ਨਾ ਕਾਹਦੇ ਵਾਸਤੇ। ਬੋਲਣ ਨੂੰ ਤਾਂ ਮੈਂ ਵੀ ਬਹੁਤ ਕੁਝ ਬੋਲ ਸਕਦੀ ਸੀ, ਪਰ ਨਹੀਂ, ਜਦ ਉਸ ਘਰ ਦੇ ਵਿੱਚ ਮੈਨੂੰ ਸਮਝਣ ਵਾਲਾ ਹੀ ਨਹੀਂ ਕੋਈ ਰਿਹਾ, ਖੁਦ ਸਕੇ ਭਰਾ ਨੇ ਨਹੀਂ ਮੈਨੂੰ ਸਮਝਿਆ, ਤਾਂ ਬਗਾਨੀ ਕਿਉਂ ਸਮਝੂਗੀ ਮੈਨੂੰ? ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹਦਾ ਹੋਰ ਹੈ ਵੀ ਕਿਉਂ ਨਾ, ਕੱਲੀ ਕੱਲੀ ਮੈਂ ਉਹਨਾਂ ਦੀ ਭੈਣ।
ਪ੍ਰਵੀਨ, ਇਹ ਜਿਹੜਾ ਜ਼ਮੀਨ ਦਾ ਲਾਲਚ ਹੈ ਨਾ, ਇਹ ਬਹੁਤ ਮਾੜਾ ਹੁੰਦਾ ਹੈ। ਭਾਈਆਂ ਭਾਈਆਂ ਦਾ ਕਤਲ ਕਰਵਾ ਦਿੰਦਾ ਹੈ।
ਉਹ ਤਾਂ ਹੈ ਹੀ ਆ, ਪਰ ਇਹਨਾਂ ਨੂੰ ਕੌਣ ਸਮਝਾਵੇ? ਮੈਂ ਤਾਂ ਨਾ ਸਮਝਾ ਸਮਝਾ ਕੇ ਅੱਕ ਗਈ। ਦੇਖੋ, ਉਹ ਵੀ ਟਾਈਮ ਸੀਗਾ ਜਦ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ ਨਾ, ਕਦੇ ਹਿਸਾਬ ਕਿਤਾਬ ਨਹੀਂ ਸੀ ਰੱਖਿਆ, ਹਜ਼ਾਰਾਂ ਰੁਪਏ ਹੀ ਉਡਾ ਦਿੰਦੇ ਸੀ, ਤੇ ਅੱਜ 10-10 ਰੁਪਏ ਦਾ ਵੀ ਹਿਸਾਬ ਕਿਤਾਬ ਰੱਖਦੇ ਨੇ।
ਬਿਲਕੁਲ ਸਹੀ ਗੱਲ ਹੈ।
ਤੇ ਤਾਨੇ ਮਿਹਣੇ ਵੀ ਇਹੋ ਜਿਹੇ ਮਾਰਦੇ ਨੇ ਜਿਹੜਾ ਕੋਈ ਬਗਾਨਾ ਨਹੀਂ ਮਾਰਦਾ, ਤੇ ਆਪਦੇ ਉਹਨੂੰ ਕੀਲ ਕੇ ਰੱਖ ਦਿੰਦੇ ਨੇ। ਤੇ ਨਾ ਮੇਰਾ ਨਾ ਦਿਲ ਕਰਿਆ ਵੀ ਇਸ ਤੋਂ ਵਧੀਆ ਤਾਂ ਮੈਂ ਮਰੇ ਜਾਵਾਂ। ਸਹੀ ਕਹਿੰਦੇ ਨੇ ਨਾ ਲੋਕ ਕਿ ਇੱਕ ਮਾਂ ਧੀ ਦਾ ਰਿਸ਼ਤਾ ਹੁੰਦਾ ਨਾ, ਉਹਦੇ ਬਰਾਬਰ ਕੋਈ ਵੀ ਰਿਸ਼ਤਾ ਨਹੀਂ, ਜਿਹਦੀ ਲੱਖ ਭੈਣ ਭਾਈ ਹੋਈ ਹੈ। ਤੁਹਾਡੇ ਸਾਹਮਣੇ ਆ। ਕਿੰਨਾ ਕੁ ਆ ਕੇ ਮੇਰੇ ਲਵੇ ਉਹਨਾਂ ਨੇ ਹਾਲ ਚਾਲ ਪੁੱਛੀਦਾ ਵੀ ਪ੍ਰਵੀਨ ਤੂੰ ਕਿਵੇਂ ਆ ਕਿਵੇਂ ਨਹੀਂ। ਪਰ ਸੱਚ ਦੱਸਾਂ, ਮੈਂ ਵਾਹਿਗੁਰੂ ਦਾ ਇੰਨੇ ਸ਼ੁਕਰੀਆ ਅਦਾ ਕਰਦੀ ਹਾਂ ਜਿਹੜਾ ਘੱਟੋ ਘੱਟ ਤੁਸੀਂ ਤਾਂ ਮੈਨੂੰ ਸਮਝਣ ਵਾਲੇ ਮਿਲੇ। ਜੇ ਤੁਸੀਂ ਵੀ ਕਿਤੇ ਇਹੋ ਜਿਹੇ ਨਿਕਲ ਜਾਂਦੇ, ਮੇਰੀ ਤਾਂ ਜ਼ਿੰਦਗੀ ਜਮੀ ਨਰਕ ਬਣ ਜਾਣੀ ਸੀ। ਕਦੇ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਾਡੀ ਭੈਣ ਨੂੰ ਕਿਸੇ ਚੀਜ਼ ਦੀ ਕਮੀ ਵੀ ਤਾਂ ਹੋ ਸਕਦੀ ਆ, ਅਸੀਂ ਜਾ ਕੇ ਪੁੱਛੀਏ ਵੀ ਭੈਣੇ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ। ਉਲਟਾ ਜਦੋਂ ਮੈਂ ਗਈ ਨਾ, ਉਹਨਾਂ ਨੇ ਮੇਰਾ ਦੁੱਖ ਸੁੱਖ ਤਾਂ ਕੀ ਸਾਂਝਾ ਕਰਨਾ ਸੀ, ਉਲਟਾ ਆਪਦੀ ਹੀ ਬੋਲਣ ਲੱਗ ਗਏ। ਤੇ ਭਾਬੀ ਜਿਹਦੇ ਤੇ ਮੈਂ ਇੰਨਾ ਮਾਣ ਕਰਦੀ ਸੀਗੀ, ਉਹਨੇ ਤਾਂ ਮੈਨੂੰ ਕਾਸੇ ਜੋਗਾ ਨਹੀਂ ਛੱਡੇ। ਮੈਨੂੰ ਤਾਂ ਐਂ ਲੱਗਦਾ ਵੀ ਮੇਰਾ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ।
ਪ੍ਰਵੀਨ, ਤੂੰ ਫਿਕਰ ਨਾ ਕਰ, ਰੱਬ ਉਹਨਾਂ ਨੂੰ ਸਿੱਧੇ ਰਾਹ ਲਾਊਗਾ। ਉਹ ਇੱਕ ਨਾ ਇੱਕ ਦਿਨ ਆਣਗੇ ਜ਼ਰੂਰ ਇੱਥੇ।
ਬਾਅਦ ਦੇ ਵਿੱਚ ਕੀ ਫਾਇਦਾ ਜੀ? ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਕਿਹੜਾ ਨਹੀਂ ਪਤਾ, ਬੰਦੇ ਦਾ ਘੜੀ ਦਾ ਵਸਾਹ ਨਹੀਂ ਹੁੰਦਾ, ਇੱਕ ਪੈਰ ਚੱਕਿਆ ਦੂਜੇ ਦੀ ਆਸ ਨਹੀਂ ਹੁੰਦੀ। ਕੁਛ ਨਹੀਂ ਪਤਾ ਲੱਗਦਾ ਬੰਦਾ ਕਦੋਂ ਮਰ ਜਾਵੇ। ਨਾਲੇ ਆਪਣੇ ਕਿਹੜਾ ਕੁਛ ਨਾਲ ਲੈ ਕੇ ਜਾਣਾ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ।
ਇੱਥੇ ਰਹਿ ਸਭ ਕੁਝ।
ਬਸ ਇੱਕ ਪ੍ਰੇਮ ਪਿਆਰ ਹੀ ਹੁੰਦਾ ਜਿਹੜਾ ਬੰਦੇ ਦੇ ਨਾਲ ਜਾਂਦਾ। ਖੈਰ ਚਲੋ, ਜਿਵੇਂ ਇਹਨਾਂ ਨੂੰ ਸਹੀ ਲੱਗੇ।
ਚੱਲ ਤੂੰ ਜ਼ਿਆਦਾ ਨਾ ਦਿਮਾਗ ਤੇ ਬੋਝ ਨਾ ਪਾ, ਐਵੇਂ ਤੂੰ ਬਿਮਾਰ ਹੋ ਜਾਏਂਗੀ। ਆਪਣੀ ਫੈਮਿਲੀ ਵਧੀਆ ਨਾ, ਪਰਿਵਾਰ ਵਧੀਆ, ਹੱਸਦਾ ਖੇਡਦਾ ਆਪਣਾ, ਹੋਰ ਕੀ ਚਾਹੀਦਾ ਆਪਾਂ ਨੂੰ?
ਪਰ ਆਪਾਂ ਨਾ ਆਪਣੇ ਬੱਚੇ ਨੂੰ ਏਦਾਂ ਦੇ ਸੰਸਕਾਰ ਨਹੀਂ ਦਿੰਦੇ ਹੈਗੇ।
ਪ੍ਰਵੀਨ, ਮਾਂ ਪਿਓ ਤਾਂ ਆਪਣੇ ਬੱਚਿਆਂ ਨੂੰ ਬਹੁਤ ਲਾਡਾਂ ਪਿਆਰਾਂ ਨਾਲ ਪਾਲਦੇ ਆ, ਪਰ ਬੱਚੇ ਨਾ ਉਹਨਾਂ ਦੀ ਉਮੀਦਾਂ ਤੇ ਖਰੇ ਨਹੀਂ ਉਤਰਦੇ। ਫਿਰ ਮਾਂ ਪਿਓ ਕੀ ਕਰੇ? ਚੱਲ ਛੱਡ, ਤੂੰ ਐਂ ਕਰ, ਦੋ ਘੁੱਟ ਚਾਹ ਬਣਾ ਲੈ, ਤੂੰ ਵੀ ਪੀ ਲਈ ਤੇ ਮੈਂ ਵੀ ਪੀ ਲਾਂਗਾ, ਥੋੜਾ ਜਿਹਾ ਮਾਈਂਡ ਫਰੈਸ਼ ਹੋ ਜਾਏਗਾ ਤੇਰਾ ਵੀ।
ਹਾਂਜੀ।
ਜੱਸੀ ਸਬਜ਼ੀ ਕੱਟ ਰਹੀ ਆ?
ਨਾ, ਫਲ ਕੱਟ ਰਹੀ ਆ, ਸਬਜ਼ੀ ਕਾਹਨੂੰ ਕੱਟਦੀ ਆ, ਸੋਨੂੰ ਨਹੀਂ ਦਿੰਦਾ ਹੈਗਾ।
ਲੈ, ਇਹਦੇ ਚ ਖਿਜਣ ਵਾਲੀ ਕਾਹਦੀ ਗੱਲ ਐ?
ਮੇਰੀਆਂ ਗੱਲਾਂ ਤਾਂ ਹਰੇਕ ਗੱਲ ਦਾ ਗੁੱਸਾ ਲੱਗਦਾ ਸੋਨੂੰ, ਜਿਹੜਾ ਕੰਮ ਕਰਨਾ ਉਹ ਕਰਨਾ ਨਹੀਂ ਹੈਗਾ।
ਹੁਣ ਕਿਹੜਾ ਕੰਮ ਕਰਨਾ?
ਹਰ ਇੱਕ ਗੱਲ ਦੱਸਣੀ ਪੈਂਦੀ ਆ। ਹਾਂ ਬੋਲੋ, ਤੁਸੀਂ ਕੀ ਕੰਮ ਕਹਿੰਦੇ ਸੀਗੇ?
ਮੈਂ ਕੰਮ ਚੱਲਿਆ ਸੀ ਯਾਰ।
ਕਿਹੜੇ ਕੰਮ ਚੱਲੇ ਹੋ? ਜਿਹੜਾ ਕੰਮ ਕਿਹਾ ਉਹ ਤਾਂ ਹੁੰਦਾ ਨਹੀਂ, ਕਰਨਾ ਨਹੀਂ ਹੈਗਾ। ਮੈਂ ਤੁਹਾਨੂੰ ਕਿੰਨੇ ਵਾਰ ਕਹਿਤਾ ਵੀ ਤੁਹਾਡੀ ਭੈਣ ਨਹੀਂ ਆਪਣੀ ਗੱਲ ਦਾ ਹੱਲ ਕਰਨ ਵਾਲੀ ਹੈਗੀ। ਨਾਲੇ ਤੁਹਾਡੇ ਭਰਾ ਨਾਲ ਗੱਲ ਕਰਨੀ ਤੁਸੀਂ ਆਪ ਕਰ ਲਓ ਜਾ ਕੇ, ਨਹੀਂ ਫਿਰ ਮੈਂ ਤਾਂ ਗੱਲ ਕਰ ਹੀ ਲਊਂਗੀ।
ਹੁਣ ਸਬਰ ਵੀ ਕਰ ਲੈ।
ਕਿੰਨਾ ਕੁ ਟਾਈਮ ਕਰਾਂ ਸਬਰ ਮੈਂ? ਇਹ ਗੱਲਾਂ ਨੇਗੀਆਂ।
ਹੁਣ ਕਰ ਲੈਨੇ ਆ ਗੱਲ, ਕੋਈ ਨਾ ਚੱਲਦੇ ਰਹਾਂਗੇ।
ਜੇ ਸੋਤੋਂ ਨਹੀਂ ਗੱਲ ਹੁੰਦੀ ਫਿਰ ਮੈਂ ਜਾ ਕੇ ਕਰਕੇ ਆਵਾਂ ਗੱਲ?
ਆਹੋ, ਤੂੰ ਕਰਕੇ ਆਏਂਗੀ ਵੱਡੀ।
ਮੈਨੂੰ ਤਾਂ ਬਿਠਾ ਦਿੰਦੇ ਹੋ, ਇਹ ਗੱਲਾਂ ਬੈਠਣ ਵਾਲੀਆਂ ਨਹੀਂ ਹੈਗੀਆਂ ਨਾਲੇ।
ਚੱਲ ਠੀਕ ਹੈ, ਨਾਲੇ ਆ ਫਾਲਤੂ ਗੱਲਾਂ ਵਾਸਤੇ ਮੇਰੇ ਕੋਲ ਟਾਈਮ ਹੈ ਨਹੀਂਗਾ।
ਨਾਲੇ ਜਿਹੜੀ ਤੁਹਾਨੂੰ ਮੈਂ ਕੋਈ ਕੰਮ ਦੀ ਗੱਲ ਕਹਾਂ ਨਾ, ਉਹ ਤਾਂ ਤੁਹਾਨੂੰ ਬੇਫਾਲਤੂ ਲੱਗਦੀ ਆ ਵੀ ਮੈਂ ਤਾਂ ਉਹੀ ਬਕਵਾਸ ਕਰਦੀ ਹੈਗੀ। ਮੇਰੀਆਂ ਗੱਲਾਂ ਤੇ ਕਦੋਂ ਅਸਰ ਹੁੰਦਾ ਤੁਹਾਨੂੰ? ਗੱਲ ਕਰਿਓ ਜਾ ਕੇ, ਨਹੀਂ ਫਿਰ ਮੈਨੂੰ ਤਾਂ ਜਾਣਾ ਹੀ ਪਊਗਾ। ਮੈਨੂੰ ਕਹਿੰਦੇ ਨੇ ਤੂੰ ਚੁੱਪ ਕਰ ਜਾ, ਠੰਡੀ ਰਿਹਾ ਕਰ। ਹੋਇਆ ਕਿਤੇ ਬੰਦਾ ਚੁੱਪ ਕਰ ਗਿਆ। ਕਿੰਨਾ ਟਾਈਮ ਹੋ ਗਿਆ ਮੈਨੂੰ ਮੂੰਹ ਕੰਨੀ ਦੇਖੀ ਜਾਂਦੀ ਨੂੰ ਵੀ ਚੱਲ ਅੱਜ ਗੱਲ ਹੁੰਦੀ ਆ, ਕੱਲ ਗੱਲ ਹੁੰਦੀ ਹੈਗੀ, ਪਰ ਨਹੀਂ, ਇਹਨਾਂ ਨੇ ਮੇਰੀ ਗੱਲ ਸੁਣਨੀ ਕਦੋਂ ਆਗੀ? ਕਰਨੀ ਇਹਨਾਂ ਨੇ ਆਪਣੀ ਮਰਜ਼ੀ ਆ।
ਹੋਰ ਬਾਈ ਕਿੱਦਾਂ?
ਠੀਕ ਆ ਜਸਕਰਨ, ਤੂੰ ਦੱਸ।
ਬਸ ਵਧੀਆ ਬਾਈ। ਬਾਈ ਆ ਕੀ ਕਰਾ ਲਿਆ ਤੂੰ?
ਉਹ ਬਸ ਯਾਰ, ਐਕਸੀਡੈਂਟ ਜਿਹਾ ਹੋ ਗਿਆ ਸੀ।
ਐਂ ਕਿਵੇਂ ਹੋ ਗਿਆ?
ਪਤਾ ਹੀ ਨਹੀਂ ਲੱਗਾ ਯਾਰ।
ਅੱਛਾ, ਤੇ ਦਵਾਈ ਲੈ ਰਿਹਾ ਬਾਈ?
ਤੂੰ ਦੱਸ। ਹਾਂ, ਦਵਾਈ ਚੱਲ ਰਹੀ ਹੈ।
ਮੈਂ ਨਾ ਇਹ ਕਹਿ ਰਿਹਾ ਸੀ, ਜਿਹੜੀ ਆਪਣੇ ਵੰਡੇ 'ਚ ਹਿੱਸੇ 'ਚ ਆਉਂਦੀ ਹੈ ਜ਼ਮੀਨ, ਉਹ ਮੇਰੇ ਨਾਲ ਲਵਾ ਦਿਓ।
ਉਹ ਜੱਸੇ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਹੈ? ਉਹਦੇ ਵਿਚਾਰੇ ਦੇ ਸੱਟ ਵੱਜੀ ਹੋਈ ਹੈ ਤੇ ਤੈਨੂੰ ਜ਼ਮੀਨ ਵੰਡਾਉਣ ਦੀ ਪਈ ਹੋਈ ਹੈ। ਮਾੜੀ ਮੋਟੀ ਤਾਂ ਸ਼ਰਮ ਕਰ ਲੈ।
ਤੂੰ ਤਾਂ ਚੁੱਪ ਹੀ ਹੋ ਜਾ, ਸਾਡੇ ਦੋਨਾਂ ਭਰਾਵਾਂ ਦਾ ਆਪਸ 'ਚ ਮਾਮਲਾ ਹੈ, ਤੂੰ ਕੌਣ ਹੁੰਨਾ ਬੋਲਣ ਵਾਲਾ?
ਜੇ ਤੇਰਾ ਭਰਾ ਹੈ ਤੇ ਮੇਰਾ ਵੀ ਭਰਾ ਹੈ। ਤੈਨੂੰ ਇਹ ਨਹੀਂ ਪਤਾ ਕਿਹੜੇ ਟਾਈਮ ਕਿਹੜੀ ਗੱਲ ਕਰਨੀ ਹੈ। ਜੇ ਦੁੱਖ ਸੁੱਖ 'ਚ ਸਾਥ ਨਹੀਂ ਵੰਡਾਉਣਾ, ਇਹ ਗੱਲਾਂ ਤਾਂ ਨਾ ਕਰ। ਕੰਜਰਾ, ਕੋਈ ਅਕਲ ਨੂੰ ਹੱਥ ਮਾਰ।
ਅੱਛਾ, ਹੁਣ ਤੂੰ ਮੈਨੂੰ ਸਿਖਾਏਗਾ ਕਿਹਦੇ ਨਾਲ ਕਿਵੇਂ ਗੱਲ ਕਰਨੀ, ਕਿਹਦੇ ਨਾਲ ਕਿਵੇਂ ਨਹੀਂ। ਮੈਨੂੰ ਆਦੇ ਭਰਾ ਨਾਲ ਗੱਲ ਕਰਨ ਦੇ, ਜ਼ਰੂਰੀ ਅਸੀਂ ਗੱਲ ਕਰ ਰਹੇ ਹਾਂ, ਤੇਰਾ ਵਿੱਚ ਬੋਲਣ ਦਾ ਹੱਕ ਨਹੀਂ ਹੈਗਾ।
ਉਹ ਭਰਾਵਾ, ਆ ਤੇਰੇ ਅੱਗੇ ਹੱਥ ਬੰਨੇ, ਮੈਂ ਤਾਂ ਸਾਲਾ ਪਹਿਲਾਂ ਹੀ ਹਾਲਾਤਾਂ ਦਾ ਮਾਰਿਆ ਤੇ ਤੂੰ ਤੋਂ ਆਹ ਗੱਲਾਂ ਛੇੜ ਕੇ ਬਹਿ ਗਿਆ।
ਉਹ ਬਾਈ ਮੈਨੂੰ ਨਹੀਂ ਪਤਾ, ਤੂੰ ਮੇਰੇ ਜ਼ਮੀਨ ਨੂੰ ਲਵਾ ਦੇ ਸਵੇਰੇ ਚੱਲ ਕੇ।
ਉਹ ਕਿਹੜੀ ਜ਼ਮੀਨ ਤੇਰੇ ਨਾਂ ਲਵਾ ਦਾਂ? ਕਾਹਦੇ ਸਾਈਨ ਤੈਨੂੰ ਕਰਦਾ?
ਅੱਜ ਜਿੰਦੇ ਪਿੱਛੇ ਰੰਡੀ ਰੋਣਾ ਪੈ ਰਿਹਾ ਹੈ, ਜ਼ਮੀਨ ਪਿੱਛੇ। ਤੂੰ ਤਾਂ ਬਾਈ ਐਂ ਗੱਲਾਂ ਕਰੀ ਜਾਂਦਾ ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਮੇਰਾ ਪਹਿਲੇ ਬੀਪੀ ਵਧਿਆ ਪਿਆ, ਨਹੀਂ ਤਾਂ ਮੇਥੋਂ ਕੁਝ ਹੋ ਜਾਊਗਾ।
ਤੇ ਇੱਥੋਂ ਕੀ ਹੋ ਜਾਊਗਾ? ਬੰਦਾ ਮਾਰ ਦੇਂਗਾ ਤੂੰ?
ਉਹ ਤੂੰ ਤਾਂ ਚੁੱਪ ਹੀ ਕਰ ਜਾ, ਠੀਕ ਹੈ ਨਾ? ਅਸੀਂ ਆਪਸ 'ਚ ਗੱਲ ਕਰ ਰਹੇ ਹਾਂ।
ਮੈਂ ਤਾਂ ਹਾਲੇ ਚੁੱਪ ਹੀ ਆ।
ਉਹ ਤੁਸੀਂ ਚੁੱਪ ਕਰ ਜਾਓ ਦੋਵੇਂ। ਉਹ ਭਰਾਵਾ, ਹੁਣ ਮੈਨੂੰ ਜਾਣ ਦੇ ਤੇ ਨਾਲੇ ਮੈਂ ਠੀਕ ਹੋ ਜਾ ਤੇ ਫਿਰ ਠੰਡੇ ਮਤੇ ਨਾਲ ਗੱਲ ਕਰਾਂਗੇ। ਚੱਲ ਚੱਲੀਏ ਮੁੰਡਿਆ।
ਉਹ ਬਾਈ ਤੁਸੀਂ ਦਿਲ 'ਚ ਪਾਪ ਰੱਖਦੇ ਹੋ ਤਾਂ ਹੀ ਤੁਹਾਡੇ ਨਾਲ ਆਹੀ ਕੁਛ ਹੁੰਦਾ ਹੈ। ਉਹ ਮੈਨੂੰ ਸਭ ਪਤਾ ਹੈ।
ਇਸ ਕਰਨ ਵੀ ਹੱਦ ਹੀ ਕਰਦਾ। ਨਾ ਜੇ ਕੋਈ ਗੱਲ ਸੀ ਤਾਂ ਮੈਨੂੰ ਮੇਰੇ ਇਕੱਲੇ ਨਾਲ ਕਰ ਲੈਂਦਾ। ਹੈਲੋ।
ਹੈਲੋ।
ਭੈਣੇ, ਕੀ ਹਾਲ ਹੈ?
ਮੈਂ ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਬਸ ਠੀਕ ਹੀ ਆ ਭੈਣਾ, ਜਿੱਦਾਂ ਦੇ ਹਾਲਾਤ ਚੱਲ ਰਹੇ ਆ।
ਹਾਲਾਤ ਚੱਲ ਰਹੇ ਨੇ? ਕਿਉਂ, ਕੀ ਹੋਇਆ?
ਹੋਣਾ ਕੀ ਹੈ ਭੈਣੇ, ਅੱਜ ਜਸਕਰਨ ਟਕਰਿਆ ਸੀਗਾ।
ਅੱਛਾ।
ਤੇ ਮੈਨੂੰ ਜ਼ਮੀਨ ਨੂੰ ਲੈ ਕੇ ਨਾ ਬਾਹਲਾ ਪੁੱਠਾ ਸਿੱਧਾ ਬੋਲਦਾ ਸੀਗਾ।
ਕਿਉਂ, ਜ਼ਮੀਨ ਨੂੰ ਲੈ ਕੇ ਕਿਉਂ ਬੋਲਿਆ?
ਕਹਿੰਦਾ ਮੇਰੇ ਨਾਂ ਮੇਰਾ ਹਿੱਸਾ ਮੇਰੇ ਨਾਂ ਲਿਖਾ ਦੇ।
ਵੀਰੇ ਕੀ ਕਰਾਂ, ਜੇ ਇਹਨਾਂ ਨੂੰ ਕੋਈ ਨਾਰਮਲੀ ਗੱਲ ਕਹਿ ਦਈਏ ਨਾ, ਇਹ ਤਾਂ ਤਾਂ ਵੀ ਪੁੱਠੇ ਪਾਸੇ ਲੈ ਕੇ ਜਾਂਦੇ ਨੇਗੇ। ਮੇਰੀ ਗੱਲ ਸੁਣੋ, ਤੁਹਾਨੂੰ ਨਾ ਕੁਛ ਕਹਿਣ ਦੀ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ, ਜਿਹੜਾ ਕੁਛ ਬੋਲਦੇ ਨੇ ਬੋਲੀ ਜਾਣ ਦਿਓ। ਇਹ ਸਾਰਾ ਨਾ ਉਹ ਭਰਜਾਈ ਕਰਕੇ ਹੁੰਦਾ ਗਾ।
ਦੇਖ ਭੈਣ, ਮੈਂ ਤੇਰੇ ਅੱਗੇ ਹੱਥ ਬੰਨ੍ਹਦਾ, ਤੂੰ ਸਾਡਾ ਨਾ ਇੱਕ ਵਾਰ ਘਰ ਆ ਕੇ ਆਹ ਰੌਲਾ ਨਿਬੜਵਾ ਦੇ, ਐਵੇਂ ਸਾਡੇ ਭਰਾਵਾਂ ਭਰਾਵਾਂ 'ਚ ਵੱਢ ਟੁੱਕ ਹੋ ਜੂਗੀ, ਫਿਰ ਕੋਈ ਫਾਇਦਾ?
ਵੀਰੇ ਮੈਂ ਮੰਨਦੀ ਹਾਂ, ਪਰ ਤੁਹਾਨੂੰ ਵੀ ਪਤਾ ਮੇਰੀ ਸੁਣਦਾ ਕਿੱਥੋਂ ਆ ਇਹ। ਐਵੇਂ ਆ ਕੇ ਜੇ ਮੈਨੂੰ ਪੁੱਠਾ ਸਿੱਧਾ ਬੋਲਿਆ ਫਿਰ ਵਾਧੂ ਦਾ ਰੌਲਾ ਵਧੂਗਾ।
ਹੁਣ ਫਿਰ ਮੈਂ ਦੱਸ ਕੀ ਕਰਾਂ? ਮੇਰੇ ਵੀ ਤਾਂ ਗਲ ਪੈਣ ਨੂੰ ਆਉਂਦਾ ਸੀ, ਕਹਿੰਦਾ ਮੇਰਾ ਬੀਪੀ ਨਾ ਵਧਾ, ਨਹੀਂ ਤਾਂ ਮੈਥੋਂ ਕੁਝ ਹੋ ਜਾਊਗਾ।
ਚੱਲ ਵੀਰੇ ਫਿਰ ਮੈਂ ਦੇਖਦੀ ਹਾਂ, ਇੱਕ ਵਾਰੀ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ ਵੀ ਇਹ ਕੀ ਕਹਿੰਦੇ ਨੇਗੇ।
ਹਾਂ ਠੀਕ ਹੈ ਭੈਣੇ, ਤੂੰ ਇੱਕ ਵਾਰੀ ਗੱਲ ਕਰੀ ਉਹਦੇ ਨਾਲ।
ਚੱਲ ਧਿਆਨ ਰੱਖੀ ਵੀਰੇ।
ਚੰਗਾ ਭੈਣੇ।
ਠੀਕ ਹੈ।
ਉਹ ਪ੍ਰਵੀਨ ਯਾਰ, ਚਾਹ ਲੈ ਆ, ਇੰਨਾ ਟਾਈਮ ਹੋ ਗਿਆ।
ਆ ਲਓ।
ਲਿਆ। ਪ੍ਰਵੀਨ।
ਹਾਂਜੀ।
ਤੂੰ ਰਾਤ ਵੀ ਕਾਫੀ ਟਾਈਮ ਫੋਨ ਤੇ ਲੱਗੀ ਰਹੀ। ਮੈਂ ਤੈਨੂੰ ਪੁੱਛਣਾ ਸੀਗਾ ਰਾਤ ਨੂੰ, ਫਿਰ ਮੈਨੂੰ ਯਾਦ ਨਿਕਲ ਗਿਆ ਦਿਮਾਗ 'ਚੋਂ। ਕਿਹਦਾ ਸੀ ਫੋਨ?
ਉਹ ਤਾਂ ਨਾ ਜੀ ਲਖਵਿੰਦਰ ਨੇ ਫੋਨ ਕਰਿਆ ਸੀ ਮੈਨੂੰ, ਤੇ ਉੱਥੇ ਨਾ ਬਾਹਲਾ ਵਾਧਾ ਵੱਧ ਰਿਹਾ, ਬੁਲਾ ਰਹੇ ਨੇ ਮੈਨੂੰ ਵੀ ਤੂੰ ਭੈਣੇ ਆ ਕੇ ਜਾ। ਮੈਂ ਜਾਇਆ ਵਾਂ?
ਫਿਰ ਬੁਲਾ ਰਿਹਾ ਤੁਹਾਨੂੰ?
ਹਾਂਜੀ।
ਅੱਗੇ ਉਹਨਾਂ ਥੋੜੀ ਕੀਤੀ ਤੇਰੇ ਨਾਲ। ਕਿੰਨਾ ਤੈਨੂੰ ਜਲੀਲ ਕਰਕੇ ਘਰੋਂ ਕੱਢਿਆ ਉਹਨਾਂ, ਫਿਰ ਤੂੰ ਉੱਥੇ ਜਾ ਰਹੀ ਹੈ। ਮੈਂ ਨੀ ਤੈਨੂੰ ਜਾਣ ਦੇਣਾ।
ਇਹ ਤੁਸੀਂ ਕਿਵੇਂ ਦੀ ਗੱਲ ਕਰ ਰਹੇ ਹੋਗੇ? ਹੁਣ ਮੈਂ ਹੀ ਤਾਂ ਹੈਗੀ ਆ ਉੱਥੇ ਸਾਰਾ ਕੁਝ ਦੇਖਣ ਵਾਲੀ। ਜੇ ਬੇਬੇ ਬਾਪੂ ਹੁੰਦੇ ਚੱਲ ਫਿਰ ਗੱਲ ਵੱਖਰੀ ਸੀਗੀ, ਜੇ ਮੈਂ ਨਹੀਂ ਜਾਊਂਗੀ ਤਾਂ ਹੋਰ ਕੌਣ ਜਾਊਗਾ ਉਹਨਾਂ ਕੋਲੇ?
ਤੂੰ ਮੈਨੂੰ ਇਹ ਦੱਸ, ਉਹਨਾਂ ਤੇਰੀ ਇੱਕ ਵੀ ਗੱਲ ਕਦੇ ਮੰਨੀ ਆ? ਉਲਟਾ ਤੈਨੂੰ ਬੇਇੱਜ਼ਤੀ ਕਰਕੇ ਭੇਜਿਆ ਤੈਨੂੰ ਉੱਥੋਂ।
ਫਿਰ ਹੁਣ ਮੈਂ ਕੀ ਕਰਾਂ, ਤੁਸੀਂ ਆਪ ਹੀ ਦੱਸੋ।
ਮੈਂ ਤਾਂ ਤੈਨੂੰ ਇਹੀ ਕਹਿੰਦਾ, ਮੈਂ ਤੈਨੂੰ ਨਹੀਂ ਜਾਣ ਦੇਣਾ ਉੱਥੇ। ਵਾਰੀ ਵਾਰੀ ਮੈਂ ਬੇਇੱਜ਼ਤੀ ਨਹੀਂ ਕਰਾਉਣੀ ਤੇਰੀ।
ਦੇਖਿਓ ਤੁਸੀਂ ਸਮਝੋ ਨਾਲੇ, ਜੇ ਤੁਸੀਂ ਨਹੀਂ ਸਮਝੋਗੇ ਹੋਰ ਕੌਣ ਸਮਝੂਗਾ? ਇੱਕ ਵਾਰ ਜਾ ਆਉਂਦੇ ਮੈਨੂੰ।
ਨਹੀਂ ਜਾਣ ਦੇਣਾ।
ਜਿੱਥੇ ਦੀ ਕਦਰ ਹੀ ਨਹੀਂ, ਫਿਰ ਵਾਰ ਵਾਰ ਉੱਥੇ ਜਾਂਦੀ ਹੈ।
ਕੀ ਕਰਾਂ ਮੈਂ? ਇਹਨਾਂ ਨੇ ਤਾਂ ਜਮੀ ਕੋਰੀ ਨਾ ਕਰਤੀ ਕਿ ਜਾਣਾ ਨਹੀਂ ਹੈਗਾ ਉੱਥੇ। ਜੇ ਜਾਂਦੀ ਹਾਂ ਤਾਂ ਮਰਦੀ ਹਾਂ, ਨਹੀਂ ਜਾਂਦੀ ਤਾਂ ਮਰਦੀ ਹੈਗੀ। ਹੁਣ ਫਿਰ ਮੈਂ ਬਾਈ ਨੂੰ ਕੀ ਕਵਾਂ? ਵਿਚਾਰੇ ਨੇ ਏਡੇ ਮਾਣ ਨਾਲ ਮੈਨੂੰ ਫੋਨ ਵੀ ਲਾਇਆ, ਜਵਾਬ ਵੀ ਨਹੀਂ ਦੇ ਸਕਦੀ ਹੈਗੀ। ਪਰ ਜੇ ਇਹਨਾਂ ਦੇ ਉੱਤੋਂ ਦੀ ਹੋ ਕੇ ਜਾਂਦੀ ਹਾਂ ਤਾਂ ਇਹ ਬੋਲਣਗੇ, ਜੇ ਨਹੀਂ ਜਾਂਦੀ ਤਾਂ ਬਾਈ ਦੇ ਮਨ 'ਚ ਪਤਾ ਨਹੀਂ ਕੀ ਕੀ ਕੁਛ ਜਾਊਗਾ। ਸਮਝ ਨਹੀਂ ਆ ਰਹੀ।